ਪੰਜਾਬ ਦੇ ਅੰਦਰ 3 ਸਾਲ ਪਹਿਲਾ ਸ਼ੁਰੂ ਹੋਇਆ ਖੇਡਾਂ ਵਤਨ ਪੰਜਾਬ ਦੀਆਂ ਦਾ ਨਤੀਜਾ ਸੀਜ਼ਨ ਆਗਾ ਡੜਬੇ ਦੀ ਧਰਤੀ ਦੇ ਅੰਦਰ ਸਾਡੀਆਂ ਬੱਚੀਆਂ ਆਪਣੀ ਕਬੱਡੀ ਖੇਡਦਾ ਪੂਰੇ ਪੰਜਾਬ ਤੋਂ ਸਾਰੀਆਂ ਬੱਚੀਆਂ ਇੰਜਾਂ ਨੇ ਆਪਣੀ ਕਬੱਡੀ ਖੇਡਦਾ ਮੁਜ਼ਾਹਰਾ ਕਰਨ ਗਈਆਂ ਔਰ ਆਪਣੇ ਖੇਡ ਦੇ ਫੰਦ ਦਿਖਾਉਣ ਗਈਆਂ ਮੈਂ ਸਮਝਦਾ ਬਹੁਤ ਹੀ ਅੱਛਾ ਲੱਗਿਆ ਅੱਜ ਸਾਰੇ ਪੰਜਾਬ ਦੀਆਂ ਪੂਰੇ ਪੰਜਾਬ ਤੇ 23 ਜ਼ਿਲ੍ਹਿਆਂ ਦੀਆਂ ਸਾਡੀਆਂ ਬੱਚੀਆਂ ਆਂਜਾਂ ਰਹੀਆਂ ਬਹੁਤ ਅੱਛਾ ਉਹਨਾਂ ਨੇ ਹੁਣ ਤੱਕ ਜਿੰਨਾ ਵੀ ਕਾਰਜਕ੍ਰਮ ਹੋਇਆਗਾ ਉਹਦੇ ਵਿੱਚ ਭਾਗ ਲਿਆਗਾ ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਔਰ ਇੱਕ ਬੜੀ ਸਾਡੇ ਵਿਚਕਾਰ ਅੱਜ ਖਾਸ ਤੌਰ ਤੇ ਜਿਹੜੇ ਵਿਸ਼ੇਸ਼ ਸਾਡੇ ਵਿਸ਼ੇਸ਼ ਮਹਿਮਾਨ ਸੀ ਅੱਜ ਦੇ ਸਰਦਾਰ ਕੌਰ ਸਿੰਘ ਜੀ ਜਿਹੜੇ ਕਿ ਦੇਸ਼ ਦੇ ਸਭ ਤੋਂ ਉੱਗੇ ਬੌਕਸਰ ਹੋਏ ਨੇ ਔਰ ਪਦਮਸ਼੍ਰੀ ਅਵਾਰਡ ਦਾ ਗਵਰਨਮੈਂਟ ਆਫ ਇੰਡੀਆ ਨੂੰ ਸਨਮਾਨਤ ਕੀਤਾ ਸੀਗਾ ਅੱਜ ਉਹਨਾਂ ਦੇ ਧਰਮ ਪਤਨੀ ਵੀ ਸਾਡੇ ਸ਼ਾਮਲ ਨੇ ਇਹਦੇ ਨਾਲ ਹੀ ਡਿੜਬੇ ਦੇ ਖਾਸ ਬਹੁਤ ਹੀ ਅੱਛੇ ਕਬੱਡੀ ਦੇ ਕੋਚ ਸਰਦਾਰ ਗਰਮੇਲ ਸਿੰਘ ਜਿਹੜੇ ਇਸ ਦੁਨੀਆ ਤੇ ਨਹੀਂ ਰਹੇ ਅੱਜ ਉਹਨਾਂ ਦੀ ਧਰਮ ਪਤਨੀ ਵੀ ਅੱਜ ਦੇ ਇਸ ਸਮਾਗਮ ਵਿੱਚ ਸ਼ਾਮਲ ਹੋਏ ਨੇਗੇ ਇਹਨਾਂ ਦੋ ਵੱਡੀਆਂ ਸ਼ਖਸੀਤਾਂ ਨੂੰ ਅੱਜ ਸਾਡੇ ਵੱਲੋਂ ਸਨਮਾਨਿਤ ਕੀਤਾ ਗਿਆ ਕਿਉਂਕਿ ਇਹ ਮਾਣ ਦੀ ਗੱਲ ਹੁੰਦੀ ਆ ਕਿ ਤੁਹਾਡੇ ਇਲਾਕੇ ਲਈ ਕੌਣ ਤੁਹਾਡੇ ਇਲਾਕੇ ਦਾ ਨਾਮ ਉੱਚਾ ਕਰਦਾਗਾ ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਇੱਕ 7 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੰਡੋਰ ਸਟੇਡੀਅਮ ਥਣ ਵਿੱਚ ਬਣਾਵਾਂਗੇ ਉਹਦਾ ਮੈਪ ਵੀ ਤਿਆਰ ਹੋ ਗਿਆ ਬੜੀ ਜਲਦੀ ਉਹਦਾ ਸਿਨੀ ਪੱਤਰ ਰੱਖਾਂਗੇ ਪੈਸੇ ਵੀ ਜਾਰੀ ਕਰ ਦਿੱਤੇ ਗਏ ਨੇ ਟੈਂਡਰ ਦੀ ਪ੍ਰਕਿਰਿਆ ਜਾਰੀ ਆ ਬੜੀ ਜਲਦੀ ਜਿਹੜਾ ਉਹ ਖੇਡ ਸਟੇਡੀਅਮ ਇੱਥੇ ਸਾਹਮਣੇ ਬਣੂਗਾ ਔਰ ਜਿਹਦੇ ਨਾਲ ਮੈਂ ਸਮਝਦਾ ਸਾਡੇ ਇਲਾਕੇ ਦੇ ਜਿਹੜੇ ਖਿਡਾਰੀ ਨੇ ਉਹ ਇੰਟਰਨੈਸ਼ਨਲ ਲੈਵਲ ਤੇ ਜਾਣਗੇ ਕਿਉਂਕਿ ਜਦੋਂ ਇੰਡੋਰ ਸਟੇਡੀਅਮ ਹੋਊਗਾ ਉਹਦੇ ਵਿੱਚ 11 ਗਰਾਊਂਡ ਹੋਣਗੇ ਉਹਨਾਂ 11 ਗਰਾਊਂਡ ਦੇ ਅੰਦਰ ਬੱਚੇ ਜਿਹੜੇ ਆ ਆਪਣੀ ਖੇਡ ਦਾ ਮਜ਼ਾਰਾ ਕਰਨਗੇ ਸਰ ਜਿਸ ਤਰ੍ਹਾਂ ਕਬੱਡੀ ਦੀ ਹੱਬ ਮੰਨਿਆ ਜਾਂਦਾ ਦਿੜਬਾ ਸਰ ਅੱਗੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਹੋਰ ਕੀ ਕੀ ਉਪਰਾਲੇ ਸਰ ਕੀਤੇ ਸੇ ਬਿਲਕੁਲ ਇਹ ਸਭ ਤੋਂ ਵੱਡਾ ਉਪਰਾਲਾ ਹੈ ਕਿ ਇੰਡੋਰ ਸਟੇਡੀਅਮ ਬਣ ਰਿਹਾ ਜਿੱਥੇ ਜਿਹੜੀ ਆ ਨੈਸ਼ਨਲ ਸਟਾਈਲ ਦੀ ਕਬੱਡੀ ਹੋਇਆ ਕਰੂਗੀ ਉਹਨਾਂ ਗੱਦਿਆਂ ਦੇ ਉੱਤੇ ਜਿਹੜੀ ਗੇਮ ਹੁੰਦੀ ਹੈ ਸਾਡੇ ਡੀਐਸਓ ਸਾਫ ਖੜੇ ਨੇ ਕਿ ਉਹਨਾਂ ਨੇ ਮੈਨੂੰ ਦੱਸਿਆ ਕਿਉਂਕਿ ਕਬੱਡੀ ਦੇ ਬਹੁਤ ਸਾਰੇ ਪਹਿਲਾਂ ਹੀ ਅੰਤਰਰਾਸ਼ਟਰੀ ਖਿਡਾਰੀ ਜਿਹੜੇ ਨੇਗੇ ਉਹ ਦਿੜਬਾ ਨੇ ਪੈਦਾ ਕੀਤੇ ਨੇ ਜਦੋਂ ਇੰਡੋਰ ਸਟੇਡੀਅਮ ਬਣ ਗਿਆ ਤਾਂ ਹੋਰ ਵੀ ਮੈਸਮਨਦਾ ਖਿਡਾਰੀ ਸਾਡੇ ਦੇਸ਼ ਦਾ ਨਾਮ ਓਲੰਪਿਕਸ ਦੇ ਅੰਦਰ ਏਸ਼ੀਅਨ ਗੇਮ ਦੇ ਅੰਦਰ ਔਰ ਨੈਸ਼ਨਲ ਲੈਵਲ ਤੇ ਦੜਬੇ ਬੱਚੇ ਸਾਡੇ ਕਰਨਗੇ ਸਰ ਇੰਟਰਨੈਸ਼ਨਲ ਲੈਵਲ ਤੇ ਸਰ ਇਸ ਵਾਰ ਸਕੂਲੀ ਬੱਚੇ ਨੇ ਬੜੇ ਮੈਡਲ ਜਿੱਤੇ ਹੈਗੇ ਨੇ ਪੰਜਾਬ ਦੇ ਬੱਚਿਆਂ ਨੇ ਸਰ ਉਹਨਾਂ ਲਈ ਕੋਈ ਵਿਸ਼ੇਸ਼ ਬਜਟ ਸਰਕਾਰ ਵੱਲੋਂ ਰੱਖੀ ਗਏ ਨਹੀਂ ਹੈ ਬਿਲਕੁਲ ਪਹਿਲਾਂ ਹੀ ਜਦੋਂ ਬਜਟ ਪੇਸ਼ ਹੁੰਦਾਗਾ ਮੈਂ ਵਿਸ਼ੇਸ਼ ਬਜਟ ਜਿਹੜਾ ਉਹ ਖੇਡਾਂ ਲਈ ਰੱਖਦਾਗਾ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਉਹਨਾਂ ਨੂੰ ਕਿਸੇ ਡਾਈਟ ਦੀ ਕਮੀ ਨਾ ਰਹੇ ਕਿਸੇ ਮੈਂ ਸਮਝਦਾ ਉਹਨਾਂ ਦੀ ਜਿਹੜੀਆਂ ਕਿੱਡਸ ਨੇ ਉਹਨਾਂ ਦੀ ਕਮੀ ਨਾ ਰਹੇ ਉਹ ਕਿਸੇ ਇਕੁਪਮੈਂਟ ਦੀ ਕਮੀ ਨਾ ਰਹੇ ਇਹਦੇ ਲਈ ਅਸੀਂ ਵਿਸ਼ੇਸ਼ ਬਜਟ ਰੱਖਦੇ ਹਾਂ ਤਾਂ ਹੀ ਜਿਹੜੇ ਸਾਡੇ ਬੱਚੇ ਨੇ ਉਹ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਜਾ ਰਹੇ ਨੇ ਕਿ ਪਿੱਛੇ ਜਦੋਂ 올림픽 ਗੇਮਾਂ ਹੋਈਆਂ ਉਹਦੇ ਅੰਦਰ ਵੀ ਜੇ ਮੈਂ ਕਬੱਡੀ ਹਾਕੀ ਦੀ ਗੱਲ ਕਰਾਂ ਤਾਂ ਲਗਭਗ 10 ਖਿਡਾਰੀ ਜਿਹੜੇ ਨੇ ਕਿ ਉਸ ਟੀਮ ਦਾ ਹਿੱਸਾ ਉਹ ਸਾਰੇ ਪੰਜਾਬ ਦੇ ਸੀ ਕਿਉਂਕਿ ਅਸੀਂ ਐਡਵਾਂਸ ਦੇ ਵਿੱਚ ਐਡਵਾਂਸ ਦੇ ਵਿੱਚ ਬੱਚਿਆਂ ਨੂੰ ਡਾਈਟ ਮਰੀ ਦਿੰਨੇ ਆ ਕਿ ਪਹਿਲਾਂ ਤੁਸੀਂ ਪੈਸੇ ਲਓ ਤਾਂ ਕਿ ਤਿਆਰੀ ਕਰੋ ਜਾ ਕੇ ਦੇਸ਼ ਦਾ ਨਾਮ ਉੱਚਾ ਕਰੋ ਸਰ ਜਦੋਂ ਬੱਚੇ ਗਰਾਊਂਡ ਦੇ ਵਿੱਚ ਕਈ ਵਾਰ ਖੇਡਦੇ ਹੈਗੇ ਨੇ ਉਹਨਾਂ ਨੂੰ ਸਰੀਰਕ ਤੌਰ ਤੇ ਕਈ ਵਾਰ ਪ੍ਰੇਸ਼ਾਨੀ ਹੋ ਜਾਂਦੀ ਹੈ ਜਾਂ ਥਕਾਵਟ ਹੋ ਜਾਂਦੀ ਹੈ ਸਰ ਪਿਛਲੀ ਵਾਰ ਵੀ ਦਿੱਕਤ ਆਈ ਇਸ ਵਾਰ ਕੋਈ ਪੁਖਤਾ ਪ੍ਰਬੰਧ ਕੀਤਾ ਗਿਆ ਨਹੀਂ ਬਿਲਕੁਲ ਸਾਡੀ ਸਾਰੀ ਜਿਹੜੀ ਮੈਡੀਕਲ ਦੀ ਟੀਮ ਆ ਐਸਐਮਓ ਸਾਹਿਬ ਦੀ ਮੇਰੇ ਡਿਊਟੀ ਲਈ ਹੈ ਸਾਡੇ ਨਾਲ ਐਸਜੀਐਮ ਸਾਰੇ ਆਫੀਸਰ ਖੜੇ ਨੇ ਕਿ ਸੋ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦੇਵਾਂਗੇ ਸੋ ਕਿਉਂਕਿ ਸਾਡੇ ਖਿਡਾਰੀਆਂ ਨੂੰ ਜਿਹੜਾ ਹੈਗਾ ਅੱਗੇ ਲੈ ਕੇ ਜਾਣਾ ਸਾਡਾ ਫਰਜ ਆ ਔਰ ਅੱਜ ਥੋੜਾ ਮੌਸਮ ਵੀ ਪਹਿਲਾਂ ਨਾਲੋਂ ਪਿਛਲੀ ਵਾਰ ਥੋੜਾ ਗਰਮੀਤ ਸੀਗਾ ਇਸ ਵਾਰ ਮੌਸਮ ਵੀ ਜਿਹੜਾ ਉਹ ਪਹਿਲਾਂ ਨਾਲੋਂ ਵਧੀਆਗਾ ਸਰ ਕਿ ਕਰਨਾਟਕਾ ਤੇ ਨਾਗਾ لینڈ ਦੇ ਵਿੱਚ ਸਰ ਪੰਜਾਬ ਦਾ ਚਾਵਲ ਗਿਆ ਸੀ ਸਰ ਉਹ ਰਿਜੈਕਟ ਹੋ ਗਿਆ ਜੀ ਕਿਸ ਤਰ੍ਹਾਂ ਦੇਖ ਜੀਓ ਦੇਖੋ ਇਹਦੇ ਲਈ ਕੇਂਦਰ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਆ ਕੇਂਦਰ ਸਰਕਾਰ ਦੇ ਕੋਲੇ ਅਸੀਂ ਤਾਂ ਪੰਜਾਬ ਸਰਕਾਰ ਨੇ ਚਾਵਲ ਖਰੀਦ ਕੇ ਕੇਂਦਰ ਸਰਕਾਰ ਨੂੰ سپਰਤ ਕਰ ਦਿੱਤਾ ਸੀਗਾ ਪਰ ਲੇਕਿਨ ਕੇਂਦਰ ਸਰਕਾਰ ਸਮੇਸਰ ਉਹ ਨਾ ਚਾਵਲ ਚੱਕਦੀ ਆ ਨਾ ਅੱਗੇ ਡਿਲੀਵਰ ਕਰਦੀ ਆ ਸੋ ਐਫਸੀਆਈ ਦੇ ਉੱਤੇ ਫਸੀ ਤੇ ਕੇਂਦਰ ਸਰਕਾਰ ਜ਼ਿੰਮੇਵਾਰ ਨੇ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੋਏ ਨੇ ਜੀ ਹਾਂਜੀ ਕਿਸ ਤਰ੍ਹਾਂ ਦੇਖਦੇ ਹੋ ਅੱਜ ਖੇਡਾਂ ਬਦਲ ਪੰਜਾਬ ਦੇ ਵਿੱਚ ਪਹੁੰਚੂ ਕੀ ਕਹਿਣਾ ਚਾਹੁੰਦੇ ਹੋ ਮੈਂ ਜਗਰਮੇਲ ਸਿੰਘ ਉਹ ਪ੍ਰਧਾਨ ਦੀ ਪਤਨੀ ਬੋਲਦੀ ਆਂ ਜੀ ਖੇਡਾਂ ਵਾਂਗ ਲਾ ਕੇ ਸਾਨੂੰ ਬਹੁਤ ਵਧੀਆ ਲੱਗਿਆ ਜੀ ਬਹੁਤ ਜ਼ਿਆਦਾ ਵਧੀਆ ਤਰੱਕੀ ਕਰ ਰਹੇ ਨੇ ਸਾਡੇ ਚੀਮਾ ਸਾਹਿਬ ਜੀ ਬਹੁਤ ਵਧੀਆ ਖੇਡਾਂ ਵਾਲਾਂ ਨੂੰ ਲਿਜਾ ਰਹੇ ਨੇ ਬੱਚਿਆਂ ਨੂੰ ਨਸਿਆਂ ਤੋਂ ਦੂਰ ਕਰ ਰਹੇ ਨੇ ਮੈਂ ਤਾਂ ਕਹਿੰਦੇ ਆ ਵੀ ਇਹੀ ਤਰੱਕੀ ਬਖਸ਼ਦੇ ਰਹਿਣ ਜੋ ਪ੍ਰਧਾਨ ਜੀ ਨਾਲ ਸੀਮਾ ਸਾਹਿਬ ਨੇ ਵਾਅਦਾ ਕੀਤਾ ਸੀ ਉਹ ਪੂਰਨ ਮਾ ਰਹੇ ਨੇ ਸਾਨੂੰ ਇਹੀ ਖੁਸ਼ੀਆ ਗਰਾਊਂਡ ਚ ਆ ਕੇ ਅਸੀਂ ਪ੍ਰਧਾਨ ਨੂੰ ਵੀ ਆਮਦਾ ਯਾਦ ਕੀਤਾ ਜੀ ਉਹਨਾਂ ਤੋਂ ਬਸਾਰੇ ਬੱਚਿਆਂ ਨੂੰ ਹੱਥ ਮੰਨ ਕੇ ਆਪਦੀਆਂ ਧੀਆਂ ਪਾਣਾ ਬੱਚਿਆਂ ਨੂੰ ਸਾਰੀ ਇਹੀ ਅਰਦਾਸ ਕਰਦੇ ਆਂ ਜੀ ਵੀ ਤਰੱਕੀ ਦੇ ਵੱਲ ਜਾਣਾ ਨਸਿਆਂ ਤੋਂ ਦੂਰ ਰਹਿਣਾ ਜਿਵੇਂ ਪ੍ਰਧਾਨ ਜੀ ਇਸ ਕਬੱਡੀ ਦੀ ਖੇਡ ਗਰਾਊਂਡ ਦੇ ਵਿੱਚ ਬਹੁਤ ਸਾਰੇ ਵੱਡੇ ਖਿਡਾਰੀ ਪੈਦਾ ਕੀਤੇ ਨੇ। ਕੀ ਲੱਗਦਾ ਤੁਸੀਂ ਇਸ ਗਰਾਊਂਡ ਨਾਲ ਜੁੜੇ ਰਹੋਗੇ? ਹਾਂਜੀ ਹਾਂ। ਇਹ ਗਰਾਊਂਡ ਨਾਲ ਦੀ ਮਰਦੇ ਨਾਮ ਤੱਕ ਜੁੜਾਂਗੇ। ਜਿਵੇਂ ਪ੍ਰਧਾਨ ਜੀ ਜੁੜੇ ਹੋਏ ਤੇ ਉਹ ਵੀ ਜੁੜਾਂਗੇ। ਉਹ ਮੇਜੁਕਰ ਆ ਜਾਵਾਂਗੇ ਜਿਵੇਂ ਸਾਨੂੰ ਬਲਾ ਹੁੰਦੇ ਨੇ ਸਾਡਾ ਸਨਮਾਨਤ ਕਰਦੇ ਨੇ। ਬਹੁਤ ਵਧੀਆ ਪ੍ਰਧਾਨ ਜੀ ਨੂੰ ਯਾਦ ਰੱਖਦੇ ਨੇ ਧੰਨਵਾਦ ਜੀ। ਰਹਿੰਦੀ ਦੁਨੀਆ ਤੱਕ। ਇਹਨਾਂ ਨੂੰ ਤਰੱਕੀਆਂ ਦੇ ਮਾਲਕ।